ਪੰਜਾਹ ਡਿਗਰੀ ਟੈਂਪਰੇਚਰ ਦੇ ਵਿੱਚ ਜਿੱਥੇ ਪਾਣੀ ਤੋਂ ਬਿਨਾਂ ਇਨਸਾਨ ਤੜਫ ਉੱਠਦਾ, ਪਸ਼ੂ ਪੰਛੀਆਂ ਦਾ, ਬੇਜ਼ੁਬਾਨਾਂ ਦਾ ਬੇਹੱਦ ਬੁਰਾ ਹਾਲ ਹੈ। ਜੋ ਇਸ ਤਸਵੀਰ ਦੇ ਵਿੱਚ ਇਹ ਤੁਸੀਂ ਸ਼ਖਸ ਦੇਖ ਰਹੇ ਹੋ, ਇਹ ਹਰਪਾਲ ਸਿੰਘ ਪਾਲੀ ਹੋਣੀ ਨੇ, ਜੋ ਜਲ ਸੇਵਾ ਜੰਗਲੀ ਜੀਵ ਪੰਛੀਆਂ ਦੇ ਲਈ ਪਾਣੀ ਦੀ ਸੇਵਾ ਕਰਦੇ ਨੇ।
ਇੱਕ ਇੱਕ ਦੋ ਦੋ ਚੁਬੱਚੇ ਬਣਾਉਂਦੇ ਗਏ ਤੇ ਹੁਣ ਲਗਭਗ ਪੱਚੀ ਦੇ ਲਾਗੇ ਜਿਹੜੇ ਚੁਬੱਚੇ ਸਾਡੇ ਜੰਗਲ ਦੇ ਵਿੱਚ ਬਣ ਕੇ ਤਿਆਰ ਆ। ਇੱਕ ਦਿਨ ਪਾਇਆ, ਦੂਏ ਦਿਨ ਵੀ ਕਈ ਵਾਰੀ ਪਾਣਾ ਪੈ ਜਾਂਦਾ, ਯਾਨੀ ਕਿ ਜੇ ਅੱਜ ਅੱਠ ਗੇੜੇ ਲੱਗੇ ਆ ਤਾਂ ਦੂਏ ਦਿਨ ਚਾਰ ਲੱਗਦੇ ਆ।
ਕੋਈ ਇਵੇਂ ਦਾ ਇਨਸੀਡੈਂਸ ਹੋਇਆ, ਘਟਨਾ ਹੋਈ ਕੋਈ?
ਕਈ ਵਾਰੀ ਪ੍ਰੀਖਿਆ ਵੀ ਲੈਂਦਾ ਉਹ। ਗੱਡੀ ਸਟਾਰਟ ਕੀਤੀ ਤਾਂ ਜਿਹੜਾ ਉਹਦੀ ਤੇਲ ਦਾ ਨਿਸ਼ਾਨ ਹੈ ਪੀਲਾ ਪੀਲਾ ਆ ਗਿਆ, ਤੇ ਫਿਰ ਮੈਂ ਸੋਚਿਆ ਯਾਰ ਅੱਜ ਪਾਣੀ ਵੀ ਜ਼ਰੂਰੀ ਆ ਪਾਣਾ ਤੇ ਤੇਲ ਵੀ ਹੈ ਨਹੀਂ ਗੱਡੀ ਦੇ ਵਿੱਚ।
ਹਾਂ
ਜਦੋਂ ਆਪਾਂ ਹਰੋਂ ਦੇ ਪਾਉ ਗਏ ਆ, ਉੱਥੇ ਕਚਾਰੀਆ ਜੀ ਨੇ ਬੜੀ ਹੋਦੀ ਪੰਦਰਾਂ ਹਜ਼ਾਰ ਲੀਟਰ ਦੀ ਭੂਰੀ ਵਾਲਿਆਂ ਨੇ ਬਣਾਈ ਹੋਈ, ਉੱਥੇ ਮੈਂ ਗੱਡੀ ਲਾ ਕੇ ਬਾਲ ਛੱਡਿਆ ਹੈ।
ਹੂੰ ਹੂੰ
ਉਦੋਂ ਹੀ ਇੱਕ ਇਨਸਾਨ ਰੁਕਿਆ, ਲਗਭਗ ਲੁਧਿਆਣਾ ਨੰਬਰ ਗੱਡੀ ਸੀ, ਤੇ ਬਹੁਤ ਉਸ ਟਾਈਮ ਮਨ ਯਾਨੀ ਕਿ ਭਰਿਆ ਆ ਮੇਰਾ।
ਪੰਜਾਹ ਡਿਗਰੀ ਟੈਂਪਰੇਚਰ ਦੇ ਵਿੱਚ ਜਿੱਥੇ ਪਾਣੀ ਤੋਂ ਬਿਨਾਂ ਇਨਸਾਨ ਤੜਫ ਉੱਠਦਾ, ਉੱਥੇ ਲਗਾਤਾਰ ਘਟ ਰਹੇ ਜੰਗਲ ਤੇ ਮਨੁੱਖ ਦੀ ਤਰੱਕੀ ਦੀ ਲਾਲਸਾ ਦੇ ਨਾਲ ਪਸ਼ੂ ਪੰਛੀਆਂ ਦਾ, ਬੇਜ਼ੁਬਾਨਾਂ ਦਾ ਬੇਹੱਦ ਬੁਰਾ ਹਾਲ ਹੈ। ਜੋ ਇਸ ਤਸਵੀਰ ਦੇ ਵਿੱਚ ਇਹ ਤੁਸੀਂ ਸ਼ਖਸ ਦੇਖ ਰਹੇ ਹੋ, ਇਹ ਹਰਪਾਲ ਸਿੰਘ ਪਾਲੀ ਹੋਣੀ ਨੇ, ਜੋ ਜਲ ਸੇਵਾ ਜੰਗਲੀ ਜੀਵ ਪੰਛੀਆਂ ਦੇ ਲਈ ਪਾਣੀ ਦੀ ਸੇਵਾ ਕਰਦੇ। ਇਹ ਉਹ ਸੇਵਾ ਹੈ ਪਸ਼ੂ ਪੰਛੀਆਂ ਦੇ ਲਈ, ਬੇਜ਼ੁਬਾਨਾਂ ਦੇ ਲਈ, ਜਿਨ੍ਹਾਂ ਨੇ ਇਹਨਾਂ ਦਾ ਧੰਨਵਾਦ ਨਹੀਂ ਕਰਨਾ, ਪਰ ਜਿਸ ਤਰ੍ਹਾਂ ਦੀ ਸੇਵਾ ਇਹਨਾਂ ਨੇ ਇਹ ਪੰਦਰਾਂ ਸਾਲ ਤੋਂ ਨਿਰੰਤਰ ਸ਼ੁਰੂ ਕੀਤੀ ਹੋਈ ਹੈ, ਇਹ ਆਪੋ ਆਪਣੇ ਵਿੱਚ ਵੱਡੀ ਮਿਸਾਲ ਹੈ। ਕੈਮਰਾ ਪਰਸਨ ਨੂੰ ਕਹੂੰਗਾ ਇੱਕ ਤਸਵੀਰ ਦਿਖਾਓ। ਇਸ ਵੇਲੇ ਅਸੀਂ ਘਣੇ ਜੰਗਲ ਦੇ ਵਿੱਚ ਮੌਜੂਦ ਹਾਂ, ਜਿੱਥੇ ਇਹ ਪਾਣੀ ਦੀ ਖੂਹੀ ਬਣੀ ਹੋਈ ਆ। ਇਹ ਪੈਦਲ ਨੀਚੇ ਆਉਣਾ ਪੈਂਦਾ। ਜਿੱਥੇ ਟਰੈਕਟਰਾਂ ਦੇ ਨਾਲ ਪਾਣੀ ਪਾਉਂਦੇ ਆ, ਉੱਥੇ ਪਾਈਪਾਂ ਦੇ ਨਾਲ, ਟਰੈਕਟਰ ਤਾਂ ਸੜਕ ਤੇ ਖੜਾ ਰਹਿੰਦਾ ਹੈ, ਪਾਈਪਾਂ ਦੇ ਨਾਲ ਪਾਣੀ ਇੱਥੇ ਪਹੁੰਚਾਇਆ ਜਾਂਦਾ। ਪਾਲੀ ਬਾਈ, ਇਹ ਸੇਵਾ ਦੱਸੋ ਪਹਿਲਾਂ ਕਦੋਂ ਸ਼ੁਰੂ ਕੀਤੀ, ਕਿੰਨੇ ਸਾਲ ਹੋ ਗਏ?
ਲਗਭਗ ਦੋ ਹਜ਼ਾਰ ਦਸ ਦੇ ਵਿੱਚ ਇਹ ਸੇਵਾ ਸ਼ੁਰੂ ਕਰ ਦਿੱਤੀ ਸੀ, ਪੰਦਰਾਂ ਸਾਲ ਹੋ ਚੁੱਕੇ ਆ ਜੀ ਇਸ ਸੇਵਾ ਨੂੰ ਕਰਦਿਆਂ ਹੋਇਆਂ।
ਮੋਟੀਵੇਟ ਕਿਵੇਂ ਹੋਏ?
ਮਾਤਾ ਦੀ ਸਿੱਖਿਆ ਤੀ, ਮਾਤਾ ਦੀ ਸਿੱਖਿਆ ਤੋਂ ਜਿਹੜਾ ਕੰਮ ਹੈ ਇਹ ਪ੍ਰੇਰਿਤ ਹੋਇਆ ਹੈ, ਤੇ ਸਾਡੇ ਉਹ ਤੋਂ ਗਾਹਾਂ ਜ਼ਿੰਦਗੀ ਦੇ ਵਿੱਚ ਮਨੋਰਥ ਬਣਾ ਲਿਆ ਬਈ ਆਪਾਂ ਜਿਹੜੇ ਇਹ ਕਾਰਜ ਹੈ ਸੇਵਾ ਦੇ ਆਰੰਭ ਰੱਖਣੇ ਹੈ, ਤੇ ਇੱਕ ਇੱਕ ਦੋ ਦੋ ਚੁਬੱਚੇ ਬਣਾਉਂਦੇ ਗਏ ਤੇ ਹੁਣ ਲਗਭਗ ਪੱਚੀ ਦੇ ਲਾਗੇ ਜਿਹੜੇ ਚੁਬੱਚੇ ਸਾਡੇ ਜੰਗਲ ਦੇ ਵਿੱਚ ਬਣ ਕੇ ਤਿਆਰ ਹੈ।
ਹੂੰ ਮਤਲਬ ਲਗਭਗ ਦੋ ਦਰਜਨ ਤੋਂ ਵੱਧ ਜੰਗਲ ਦੇ ਵਿੱਚ ਇਸ ਤਰ੍ਹਾਂ ਦੇ ਚਬੱਚੇ ਬਣਾਤੇ।
ਬਿਲਕੁਲ ਜੀ ਬਿਲਕੁਲ, ਜਿਹਦੇ ਵਿੱਚ ਪੰਜ ਹਜ਼ਾਰ ਲੀਟਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਲੀਟਰ ਤੱਕ ਚੁਬੱਚੇ ਬਣਾਏ ਹੋਏ ਆ। ਤੇ ਪੁਰਾਤਨ ਜਿਹੜੇ ਟੋਭੇ ਉਹ ਵੀ ਤੁਹਾਨੂੰ ਦਿਖਾਉਂਦੇ, ਇੱਕ ਉੱਪਰ ਜਿਹੜਾ ਉਹ ਵੀ ਪੱਧਰ ਕਰਾਇਆ ਹੋਇਆ ਜੇ ਕੁਦਰਤੀ ਪਾਣੀ ਉਹ ਵੀ ਸਾਂਭਿਆ ਜਾ ਸਕੇ।
ਅੱਛਾ, ਕਿਵੇਂ ਚਲਾਉਂਦੇ ਕਿਵੇਂ ਹੋ, ਸਿਸਟਮ ਕਿਵੇਂ ਚਲਾਉਂਦੇ ਹੋ, ਰੋਜ਼ ਜਾਂਦੇ ਹੋ, ਕੀ ਸਿਸਟਮ ਹੈ ਤੁਹਾਡਾ ਪਾਣੀ ਦਾ?
ਇਹ ਇੱਕ ਦਿਨ ਛੱਡ ਕੇ ਜਾਣਾ ਪੈਂਦਾ ਜੀ, ਜਿਸ ਤਰ੍ਹਾਂ ਮਾਰਚ ਹੈ ਇੱਕ ਦਿਨ ਛੱਡ ਕੇ ਜਾਣਾ ਪੈਂਦਾ, ਇੱਕ ਦਿਨ ਪਾਇਆ ਦੂਏ ਦਿਨ ਵੀ ਕਈ ਵਾਰੀ ਪਾਣਾ ਪੈ ਜਾਂਦਾ, ਯਾਨੀ ਕਿ ਜੇ ਅੱਜ ਅੱਠ ਗੇੜੇ ਲੱਗੇ ਆ ਤਾਂ ਦੂਏ ਦਿਨ ਚਾਰ ਲੱਗਦੇ ਆ।
ਹੂੰ ਹੂੰ ਕੰਮ ਨੂੰ ਕਿਵੇਂ ਮੈਨੇਜ ਕਰਦੇ ਹੋ?
ਕੰਮ ਬਸ ਪਰਮਾਤਮਾ ਹੀ ਆਪੇ ਕਰਾਈ ਜਾਂਦਾ ਸਾਰਾ ਕੁਛ, ਉਹਦੀ ਕਿਰਪਾ ਦੇ ਨਾਲ ਕੋਈ ਜ਼ਿੰਦਗੀ 'ਚ ਕਦੇ ਘਾਟਾ ਨਹੀਂ ਆਇਆ।
ਹੂੰ ਹੂੰ
ਸੋ ਕਈ ਵਾਰੀ ਪ੍ਰੀਖਿਆ ਵੀ ਲੈਂਦਾ ਉਹ, ਗੂੜ੍ਹੀ ਤੇ ਗੂੜ੍ਹੀ ਪ੍ਰੀਖਿਆ ਵੀ ਲੈਂਦਾ।
ਕੋਈ ਇਵੇਂ ਦਾ ਇੰਸੀਡੈਂਸ ਹੋਇਆ, ਘਟਨਾ ਹੋਈ ਕੋਈ?
ਹਾਂਜੀ, ਹੋਈ।
ਜਿਵੇਂ?
ਜਿਵੇਂ ਕਿ ਇੱਕ ਵਾਰੀ ਮੈਂ ਜ਼ਿੰਦਗੀ 'ਚ ਆਪਣੇ ਮੇਰੇ ਕੋਲ ਮਹਿੰਦਰਾ ਪਿਕਅਪ ਤੀ, ਟੈਂਕਰ, ਮੈਂ ਗੱਡੀ ਸਟਾਰਟ ਕੀਤੀ ਤਾਂ ਜਿਹੜਾ ਉਹਦੀ ਤੇਲ ਦਾ ਨਿਸ਼ਾਨ ਹੈ ਪੀਲਾ ਪੀਲਾ ਆ ਗਿਆ।
ਹੂੰ ਹਾਂ।
ਅਤੇ ਫਿਰ ਮੈਂ ਸੋਚਿਆ ਯਾਰ ਅੱਜ ਪਾਣੀ ਵੀ ਜ਼ਰੂਰੀ ਆ ਪਾਉਣਾ ਅਤੇ ਤੇਲ ਵੀ ਹੈ ਨਹੀਂ ਗੱਡੀ ਦੇ ਵਿੱਚ, ਅਤੇ ਚੱਲ ਆਪਾਂ ਕਿਹੜਾ ਇੱਕ ਗੇੜਾ ਲਾਈਏ ਇੱਦਾਂ ਹੀ, ਫਿਰ ਦੇਖਦੇ ਹਾਂ ਕਿਸੇ ਪਾਸੋਂ ਮਾਇਆ ਆਊਗੀ ਕੰਮ ਕਾਰ ਦੀ।
ਹਾਂ। ਅੱਛਾ, ਜੇਬ 'ਚ ਪੈਸੇ ਹੈ ਨਹੀਂ ਸੀ?
ਬਿਲਕੁਲ ਹੈ ਨਹੀਂ ਸੀ।
ਹਾਂ।
ਅਤੇ ਜਦੋਂ ਆਪਾਂ ਹਰੋਂ ਦੇ ਪਾਉ ਗਏ ਹਾਂ, ਉੱਥੇ ਕਚਾਰੀਆ ਜੀ ਨੇ ਬੜੀ ਹੋਦੀ ਪੰਦਰਾਂ ਹਜ਼ਾਰ ਲੀਟਰ ਦੀ ਭੂਰੀ ਵਾਲਿਆਂ ਨੇ ਬਣਾਈ ਹੋਈ, ਉੱਥੇ ਮੈਂ ਗੱਡੀ ਲਾ ਕੇ ਬਾਲ ਛੱਡਿਆ ਹੈ।
ਹੂੰ ਹੂੰ
ਉਦੋਂ ਹੀ ਇੱਕ ਇਨਸਾਨ ਰੁਕਿਆ, ਲਗਭਗ ਲੁਧਿਆਣਾ ਨੰਬਰ ਗੱਡੀ ਤੀ, ਇੱਕ ਬੇਟੀ ਔਰ ਬੇਟਾ ਤਾਂ ਤੀਵੀਂ ਆਦਮੀ, ਚਾਰ ਜਣੇ ਤੇ ਉਹ ਗੱਡੀ 'ਚ।
ਹੂੰ
ਉਹਨੇ ਮੈਨੂੰ ਰੋਕਿਆ ਅਤੇ ਬੁਲਾਇਆ, ਮੈਨੂੰ ਇਸ਼ਾਰਾ ਕੀਤਾ ਭਾਈ ਸਾਹਿਬ ਨੇ, ਪੜ੍ਹੇ ਲਿਖੇ ਤੇ, ਵੀ ਤੁਸੀਂ ਇਹ ਕਿੱਦਾਂ ਕਰ ਰਹੇ ਹੋ, ਕੋਈ ਇੰਟਰਸਟ ਹੈ ਤੁਹਾਡਾ?
ਹੂੰ ਹੂੰ
ਮੈਂ ਕਿਹਾ ਜੀ ਨਹੀਂ, ਸਾਡਾ ਕੋਈ ਇੰਟਰਸਟ ਨਹੀਂ, ਵੀ ਜੋ ਅਸੀਂ ਕਰ ਰਹੇ ਆਪਣੀ ਅਸੀਂ ਜੇਬ 'ਚੋਂ ਕਰ ਰਹੇ।
ਹੂੰ ਹੂੰ
ਕਹਿੰਦੇ ਡੀਜ਼ਲ ਪਵਾ ਦਿੰਦੇ ਹਾਂ। ਪਰ ਉਸ ਟਾਈਮ ਵੀ ਮੇਰੇ ਮਨ ਦੇ ਵਿੱਚ ਇਹ ਆਇਆ ਵੀ ਵੀ ਪਰਮਾਤਮਾ ਨੇ ਮੇਰੀ ਇੱਕ ਪ੍ਰੀਖਿਆ ਲਈ ਹੈ, ਵੀ ਅੱਜ ਤੱਕ ਇਸ ਤੋਂ ਪੰਜੀ ਆਪਾਂ ਲਈ ਨਹੀਂ ਹੈਗੀ, ਵੀ ਇਹ ਇਨਸਾਨ ਕਹਿ ਰਿਹਾ ਪੈਸੇ ਦੇਣੇ ਆ ਅਤੇ ਆਪਾਂ ਲੈਣੇ ਨਹੀਂ ਹੈਗੇ।
ਹੂੰ ਹੂੰ
ਅਤੇ ਬਹੁਤ ਉਸ ਟਾਈਮ ਮਨ ਜਾਣੀ ਕਿ ਭਰਿਆ ਆ ਮੇਰਾ, ਅੱਖਾਂ ਭਰਿਆ ਆਈਆਂ ਤੀਆਂ ਵੀ ਦੇਖੋ ਵੀ ਆਪਾਂ ਦੁਕਾਨ ਤੋਂ ਸੋਚ ਕੇ ਤੁਰੇ ਨਹੀਂ ਲਈ।
ਅੱਖਾਂ ਭਰੇ ਗਏ ਸੀ? ਪੈਸੇ ਲਏ ਕਿ ਨਹੀਂ? ਇਹ ਦੱਸਿਆ ਤੁਸੀਂ ਵੀ ਮੇਰੀ ਗੱਡੀ 'ਚ ਤੇਲ ਹੈ ਨਹੀਂ?
ਬਿਲਕੁਲ ਨਹੀਂ, ਇਹ ਨਹੀਂ ਉਹਨੂੰ ਦੱਸਿਆ ਹੈਗਾ ਕੁਛ ਨਹੀਂ ਉਹਨਾਂ ਗੱਲ ਕੀਤੀ, ਧੰਨਵਾਦ ਕਰਤਾ ਉਹਨੂੰ, ਇਹ ਕਿਹਾ ਵੀ ਪਰਮਾਤਮਾ ਅੱਗੇ ਅਰਦਾਸ ਕਰੀ ਵੀ ਜਿਹੜਾ ਸਾਡਾ ਕੰਮਕਾਰ ਉਹਦੇ 'ਚੋਂ ਬਰਕਤ ਪਾ ਦੇਵੇ।
ਹਾਂ, ਪੈਸੇ ਲਏ ਨਹੀਂ?
ਪੈਸੇ ਨਹੀਂ ਲਏ।
ਅੱਛਾ, ਕਈ ਵਾਰ ਔਰਤਾਂ ਟੋਕ ਟਕਈਆ ਕਰ ਦਿੰਦੀਆਂ ਹੁੰਦੀਆਂ, ਪਤਨੀ ਦਾ ਰੋਲ ਕਿਵੇਂ ਦਾ ਲਾਈਫ ਦੇ ਵਿੱਚ?
ਪਤਨੀ ਦਾ ਰੋਲ ਬਹੁਤ ਵਧੀਆ ਜੀ, ਅਤੇ ਉਹਨਾਂ ਨੇ ਕਦੇ ਨਹੀਂ ਮੈਨੂੰ ਰੋਕ ਟੋਕ ਕੀਤੀ ਵੀ ਤੂੰ ਕਿਆ ਕਰਦਾ ਹੈ, ਕਿੱਥੇ ਜਾਂਦਾ, ਕਿੱਥੇ ਨਹੀਂ ਜਾਂਦਾ।
ਹੂੰ
ਉਹਨਾਂ ਨੂੰ ਪਤਾ ਕਿ ਧਰਮ ਦੀ ਖਾਤਰ ਹੀ ਜਿੰਨੇ ਕੰਮ ਕਰ ਰਿਹਾ ਹੈ ਇਹ ਇਹਨਾਂ ਜੀਵਾਂ ਵਾਸਤੇ, ਬਈ ਇਹ ਆਪਣਾ ਜਿੱਥੋਂ ਮਰਜ਼ੀ ਹੈ ਵੀ ਘਰ ਦੀ ਜਿਹੜੀ ਰੋਟੀ ਪਾਣੀ ਤਾਂ ਸਾਡਾ ਚੱਲ ਰਿਹਾ।
ਹੂੰ ਹੂੰ ਹੂੰ
ਅਤੇ ਰੱਜ ਤਾਂ ਫਿਰ ਕਹਿੰਦੇ ਹੁੰਦੇ ਆ ਵੀ ਜੇ ਕੋਠੀਆਂ ਤੋਂ ਗਾਹਾਂ ਹੋਰ ਗਾਹਾਂ ਹੋਰ ਗਾਹਾਂ ਬੰਦਾ ਸੋਚਦਾ ਵੀ ਮੇਰੀ ਤਮਸ ਹੈ ਜਿਹੜੀ ਪੈਸੇ ਦੀ ਖਤਮ ਨਹੀਂ ਹੁੰਦੀ ਜ਼ਿੰਦਗੀ 'ਚ।
ਹੂੰ
ਬਹੁਤ ਇੱਦਾਂ ਦੇਖਿਆ ਹੋਣਾ ਤੁਸੀਂ ਪਿੱਛੇ ਜਿਹੇ ਚੰਡੀਗੜ੍ਹ, ਉਹ ਸਾਰੇ ਹੀ ਨੌਕਰੀ ਕਰਦੇ ਵਿਚਾਰੇ, ਐਂਡ ਟਾਈਮ ਕੋਈ ਨਹੀਂ ਸਾਂਭਦਾ ਕਿਸੇ ਨੂੰ, ਅਤੇ ਇੱਥੇ ਆ ਕੇ ਜਿਹੜਾ ਬੰਦਾ ਜਿਹੜਾ ਕਰਮ ਹੈ ਇਹ ਕੰਮ ਆਉਂਦੇ ਆ।
ਹੂੰ ਹਾਂ। ਅੱਛਾ, ਇੱਕ ਮੇਰਾ ਲਾਸਟ ਸਵਾਲ ਆ ਤੁਹਾਨੂੰ। ਇਹ ਤਾਂ ਧੰਨਵਾਦ ਵੀ ਨਹੀਂ ਕਰ ਸਕਦੇ, ਨਾ ਇਹ ਤੁਹਾਡੀ ਬੋਲੀ ਸਮਝ ਸਕਦੇ ਆ, ਨਾ ਤੁਸੀਂ ਇਹਨਾਂ ਦੀ ਸਮਝ ਸਕਦੇ ਹੋ। ਗੱਲਾਂ ਬਾਤਾਂ ਕਰਦੇ ਹੋ ਉਹਨਾਂ ਨਾਲ, ਪੰਛੀਆਂ ਨਾਲ?
ਪੰਛੀਆਂ ਨਾਲ ਗੱਲਾਂ ਬਾਤਾਂ ਇੱਦਾਂ ਹੀ, ਜਦੋਂ ਅਸੀਂ ਟੈਂਕਰ ਲੈ ਕੇ ਜਾਂਦੇ ਆ, ਮੋਰਾਂ ਦੀਆਂ ਆਵਾਜ਼ਾਂ ਆਉਂਦੀਆਂ, ਬਾਰੇ ਸਿੰਘੇ ਜਿਸ ਤਰ੍ਹਾਂ ਚੋਇਆਂ 'ਚ ਜਾਂ ਪਹਾੜੀਆਂ 'ਤੇ ਖੜ੍ਹੇ ਆ ਬੋਲਦੇ, ਉਹ ਵੀ ਸਾਨੂੰ ਦਿਖਦੇ ਅਤੇ ਲੰਘਦੇ ਟੱਪਦੇ ਕੋਲੋਂ ਲੰਘ ਜਾਂਦੇ ਕਈ ਵਾਰੀ।
ਹੂੰ ਹੂੰ ਚੰਗੇ ਕਰਮਾਂ ਦਾ ਖਾਤਾ ਖਲ ਖੋਲ ਲਿਆ ਫਿਰ
ਹਾਂਜੀ, ਬਿਲਕੁਲ ਚੰਗੇ ਕਰਮਾਂ ਦਾ ਖਾਤਾ ਜਿਹੜਾ ਪਰਮਾਤਮਾ ਦੀ ਮਹਾਰਾਜ ਗੁਰੂ ਨਾਨਕ ਨੇ ਸਾਨੂੰ ਦੱਸਿਆ ਕਿ ਕਿਰਤ ਕਰਨੀ, ਨਾਮ ਜਪਣਾ ਅਤੇ ਵੰਡ ਛਕਣਾ, ਉਹਦੇ ਉੱਤੇ ਲੱਗੇ ਹੋਏ ਹੈ।
ਕਚਹਿਰੀ 'ਚ। ਹਾਂ। ਹੂੰ
ਬਾਕੀ ਜਿੱਦਾਂ ਡਿਊਟੀਆਂ ਧੁਰ ਦਰਗਾਹ ਤੋਂ ਲੱਗੀਆਂ ਪਰਮਾਤਮਾ ਨੇ ਉਸ ਤਰ੍ਹਾਂ, ਅਸੀਂ ਤਾਂ ਸਿਰਫ ਇੱਕ ਅੱਗੇ ਚੌਂਕੀਦਾਰਾ ਕਰ ਰਹੇ ਹੈ, ਕਰਾਣੇ ਵਾਲਾ ਤਾਂ ਮਾਲਕ ਹੈ।
ਹੂੰ ਬਹੁਤ ਮਿਹਰਬਾਨੀ।